ਜਿਹੜੀ ਅੱਜ ਜਿਹੜੀ ਆ 11 ਵਜੇ ਸਾਨੂੰ ਜਿਹੜੀ ਆ ਸੁਣਨ ਚ ਆਈ ਆ ਕਿ ਡਾਕਟਰ ਸਾਹਿਬ ਉਹਨਾਂ ਦੀ ਡੈਥ ਜਿਹੜੀ ਆ ਫੋਰਟਿਸ ਹਸਪਤਾਲ ਅੰਮ੍ਰਿਤਸਰ ਹੋ ਗਈ ਹੈ। ਤੇ ਅਸੀਂ ਸਾਰੇ ਜਿਹੜੇ ਵਰਕਰ ਆ, ਉਹ ਟਾਈਮ ਤੋਂ ਜਦੋਂ ਸਾਨੂੰ ਪਤਾ ਲੱਗਾ, ਉਸੇ ਵੇਲੇ ਅਸੀਂ ਕੋਠੀ ਪਹੁੰਚੇ ਆ। ਤੇ ਮੈਂ ਤੇ ਆਨਾ ਵੀ ਜਿੰਨੇ ਵੀ ਹਲਕੇ ਦੇ ਸਾਡੇ ਵਰਕਰ ਨੇ, ਸਾਰੇ ਬੜੇ ਦੁੱਖ ਦੇ ਨਾਲ ਇਹਦੇ ਵਿੱਚ ਬੈਠੇ ਨੇ। ਤੇ ਅਸੀਂ
ਬਿਲਕੁਲ, ਤੁਸੀਂ ਕਿਸ ਤਰ੍ਹਾਂ ਕਿੰਨੇ ਵਜੇ ਇਹਨਾਂ ਦੀ ਡੈਥ ਹੋਈ ਹੈ ਤਾਂ
ਜੀ। ਹਾਂਜੀ।
ਵੇਖੋ ਜੀ, ਡਾਕਟਰ ਸਾਹਿਬ ਬਹੁਤ ਨਿੱਘੇ ਸੁਭਾਅ ਦੇ ਤੇ ਇੱਕ SMO retire ਹੋਏ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ MLA ਜਿਹੜੇ ਆ 22 ਦੇ ਵਿੱਚ MLA ਬਣੇ। ਮੈਂ ਇਹਨਾਂ ਨੂੰ ਬੜੀ ਚੰਗੀ ਤਰ੍ਹਾਂ ਜਿਹੜਾ 1993 ਤੋਂ ਜਾਣਦਾ। ਇਹਨਾਂ ਨੇ ਜਿਹੜੀਆਂ ਸੇਵਾਵਾਂ SMO ਦੇ ਦਿੱਤੀਆਂ, ਉਹਦੇ ਵਿੱਚ ਵੀ ਬੜਾ ਵਧੀਆ ਇਹਨਾਂ ਨੇ ਆਪਣਾ ਜਿਹੜਾ ਉਹ ਨਾਂ ਕਮਾਇਆ। ਉਹਦੇ ਵਿੱਚ ਵੀ ਬੇਦਾਗ ਇਹਨਾਂ ਨੇ ਨੌਕਰੀ ਜਿਹੜੀ ਆ ਜਦੋਂ ਕੀਤੀ ਆ ਤੇ ਰਿਟਾਇਰ ਹੋ ਗਿਆ ਏ। ਉਸ ਤੋਂ ਬਾਅਦ ਇਹਨਾਂ ਨੇ MLA ਦੀ ਜੋ ਸੀਟ ਲੜੀ ਆ, ਉਹ ਤੋਂ ਪਹਿਲਾਂ ਤੋਂ ਹੀ ਮੈਂ ਇਹਨਾਂ ਦੇ ਨਾਲ ਸੀ। ਇਹਨਾਂ ਨੇ MLA ਤੋਂ ਬਣਨ ਦੇ ਵਿੱਚ ਬਹੁਤ ਹੀ ਵਧੀਆ ਕੰਮ ਕੀਤੇ, ਪਾਰਦਰਸ਼ੀ ਕੰਮ ਕੀਤੇ, ਹਰ ਇੱਕ ਦੀ ਵਰਕਰ ਦੀ ਗੱਲ ਸੁਣੀ, ਹਰ ਇੱਕ ਦਾ ਨਿਆਂ ਕੀਤਾ। ਮੈਂ ਆਂਦਾ ਵੀ ਇਹੋ ਜਿਹੇ MLA ਜਿਹੜੇ ਆ ਉਹ ਨਹੀਂ ਮਿਲਣੇ।
ਕੈਂਸਰ ਦੇ ਨਾਲ ਪੀੜਤ ਸੀ?
ਇਹਨਾਂ ਦੀ ਪਿਛਲੇ ਸਮੇਂ 'ਚ ਸਾਲ ਕੁ ਤੋਂ ਕੈਂਸਰ ਦੀ ਬਿਮਾਰੀ ਜਿਹੜੀ ਆ ਉਹ ਇਹਨਾਂ ਨੂੰ ਘੇਰਿਆ ਸੀ ਤੇ ਪਰ ਵੇਖੋ ਫੇਰ ਵੀ ਡਾਕਟਰ ਹੀ ਇਹਨਾਂ ਨੂੰ ਸਾਰਾ ਪਤਾ ਸੀ, ਪਰ ਇਹ ਬਿਮਾਰੀ ਜਿਹੜੀ ਆ ਉਹ ਇੰਨੀ ਕੁ ਜਿਹੜੀ ਉਹ ਹੋ ਗਈ ਜਿਹਨੇ ਇਹਨਾਂ ਦੀ ਜਾਨ ਜਿਹੜੀ ਆ ਉਹ ਲੈ ਲਈ।
ਅੰਮ੍ਰਿਤਸਰ ਐਡਮਿਟ ਸੀ ਹੁਣ?
ਹੁਣ ਇਹ ਵੇਲੇ ਜਿਹੜੇ ਉਹ ਅੰਮ੍ਰਿਤਸਰ ਕੋਲ ਜਿਹੜਾ ਹਸਪਤਾਲ ਆ, ਉੱਥੇ ਐਡਮਿਟ ਸੀ ਰਾਤ ਦੇ ਤੇ ਸਵੇਰੇ 11 ਵਜੇ ਇਹਨਾਂ ਦੀ ਡੈਥ ਹੋਈ।
ਫੋਰਡ ਜੀ। ਤਰਨ ਤਾਰਨ ਤੋਂ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋਇਆ?
ਸਾਡੇ ਤਰਨ ਤਾਰਨ ਤੋਂ MLA ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਆਮ ਆਦਮੀ ਪਾਰਟੀ ਤੋਂ ਜੋ ਸਾਡੇ ਵਿੱਚ ਨਹੀਂ ਰਹੇ, ਇਹ ਬਹੁਤ ਹੀ ਵੱਡੀ ਦੁਖਦਾਈ ਖਬਰ ਹੈ। ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਇੱਕ ਇਮਾਨਦਾਰੀ ਤੇ ਸੱਚਾਈ ਤੇ ਚੱਲਣ ਵਾਲੇ ਇਨਸਾਨ ਸੀ, ਉਹਨਾਂ ਨੇ ਇੱਥੋਂ ਇਲੈਕਸ਼ਨ ਲੜੀ ਆਮ ਆਦਮੀ ਤੋਂ ਬਦੌਲਤ ਤੇ ਬੜੀਆਂ ਵੱਡੀਆਂ ਵੋਟਾਂ ਨਾਲ ਜਿੱਤੇ। ਪਿਛਲੇ ਕੁਝ ਸਮੇਂ ਤੋਂ ਉਹਨਾਂ ਦਾ ਸਿਹਤ ਇਜਾਜ਼ਤ ਨਹੀਂ ਸੀ ਦਿੰਦੀ, ਪਰ ਫਿਰ ਵੀ ਜਿੰਨਾ ਹੋ ਸਕਿਆ ਉਹਨਾਂ ਨੇ ਲੋਕਾਂ ਦਾ ਦੁੱਖ ਦਰਦ ਵੰਡਾਇਆ। ਇਹ ਇੱਕ ਬਹੁਤ ਵੱਡਾ ਭਿਆਨਕ ਸਮਾਂ ਵਾ ਸਾਡੇ ਤੇ। ਉਹ ਸਾਡੇ ਵਿੱਚ ਨਹੀਂ ਰਹੇ, ਉਹ ਸਾਡੇ ਪਿਤਾ ਸਮਾਨ ਸੀ। ਖਾਸ ਤੌਰ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਨੇ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਲਿਆਂਦਾ, ਉਹਨਾਂ ਦੀ ਪ੍ਰੇਰਨਾ ਸਦਕਾ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਐਡੇ ਮੁਕਾਮ ਤੇ ਅਸੀਂ ਪਹੁੰਚੇ, ਅਸੀਂ ਸਰਕਾਰ ਬਣਾਈ। ਇਹ ਬਹੁਤ ਵੱਡੀ ਦੁੱਖ ਦੀ ਗੱਲ ਹੈ, ਪਰ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਬਿਰਾਜੇ।
ਹਾਂਜੀ, ਪਰ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਬੜੀ ਦੁਖਦਾਈ ਘਟਨਾ ਹੋਈ ਆ। ਪਰਿਵਾਰ ਨੂੰ ਵੀ ਬੜੀ ਵੱਡੀ ਘਾਟ ਪਈ ਆ, ਪਾਰਟੀ ਨੂੰ ਵੀ ਬੜੀ ਵੱਡੀ ਘਾਟ ਪਈ ਆ।
ਆਪਦਾ ਪਰਿਵਾਰ, ਆਪਦੇ ਵਰਕਰ, ਉਹਨਾਂ ਦੀ ਜੋ ਦਿਲ 'ਤੇ ਬੀਤੀ ਪਈ ਆ, ਉਹ ਜਾਂ ਪਰਿਵਾਰ ਦੱਸ ਸਕਦਾ ਜਾਂ ਵਰਕਰ ਦੱਸ ਸਕਦੇ ਜਾਂ ਅਕਾਲ ਪੁਰਖ ਵਾਹਿਗੁਰੂ ਜਾਣਦਾ। ਬਹੁਤ ਵੱਡੀ ਘਾਟ ਪਈ ਆ ਪਰਿਵਾਰ ਲਈ, ਪਾਰਟੀ ਲਈ। ਅਸੀਂ ਪਰਿਵਾਰ ਨਾਲ ਦੁੱਖ ਜ਼ਾਹਰ ਵੀ ਕਰਨਾ ਆ, ਅਗਾਂਹ ਪਰਿਵਾਰ ਨਾਲ ਕਿਤੇ ਵੀ ਲੋੜ ਪੈਂਦੀ ਆ, ਪਰਿਵਾਰ ਨਾਲ ਡਟ ਕੇ ਖੜਾਂਗੇ, ਕਿਉਂਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਬੜੇ ਨੇਕ, ਸਾਊ ਤੇ ਇਮਾਨਦਾਰ ਇਨਸਾਨ ਸਨ। ਮੈਨੂੰ ਨਹੀਂ ਉਮੀਦ ਕਦੀ ਉੱਚੀ ਬੋਲਿਆ ਹੋਵੇ ਇਹਨਾਂ ਨੇ, ਕੋਈ ਕਿਸੇ ਦਾ ਦਿਲ ਵੀ ਦੁਖਾਇਆ ਹੋਵੇ। ਬਹੁਤ ਮਾੜੀ ਘਟਨਾ ਹੋਈ।